ਨੰਬਰ ਬਾਉ ਬੋਰਡ ਆਪਣੇ।
ਬਾਹਠ ਅੱਠ ਸੌ ਬੱਤੀ ਬਾਈ।
ਹਾਂ, ਲੈ ਵੀ ਮਿੱਤਰੋ, ਵੀਰ ਦਾ ਨੰਬਰ ਵੀ ਸਕਰੀਨ ਤੇ ਚੱਲੀ ਜਾਂਦਾ, ਜਰੂਰ ਬਾਈ ਇਹ ਨੰਬਰ ਤੇ ਕਨੈਕਟ ਕਰੋ।
ਵੀਹ ਪੰਜ ਸੌ ਇੱਕ।
ਬਹੁਤ ਵਧੀਆ ਸਪਰੇਅ ਕਰਦਾ, ਸਪਰੇਅ ਹੋਰ ਵੀ ਕਰਦੇ ਹੋਣਗੇ, ਪਰ ਇਹ ਮਿਹਨਤੀ ਬੰਦਾ ਬਾਈ, ਲਾਰੇ ਨਹੀਂ ਲਾਉਂਦਾਗਾ ਤੇ ਵਧੀਆ ਵੀਰ ਸਪਰੇਅ ਕਰਦੇ ਆ, ਸੀਰੇ ਹੋਣੀ ਨਾਲ ਹੁੰਦੇ ਆ। ਜਦੋਂ ਮਰਜ਼ੀ ਫੋਨ ਕਰਿਆ ਜੋ, ਵਧੀਆ ਸਪਰੇਅ ਕਰਨਗੇ। ਠੀਕ ਆ, ਵਧੀਆ ਕਰੋਗੇ, ਕੰਪਲੇਂਟ ਤਾਂ ਨਹੀਂ ਕੋਈ?
ਵਧੀਆ ਬਾਈ ਜੀ, ਵਧੀਆ, ਪੂਰਾ ਇੱਕ ਨੰਬਰ।
ਆਵੇ ਪਾਈਪਾਂ ਫੁੱਲਣੀਆਂ ਹੋ ਗਈਆਂ ਸਟਾਰਟ ਤੇ ਉਦੋਂ ਆਪਾਂ ਇਹ ਸਪਰੇਅ ਕਰਨੀ ਆ। ਆਵੇ ਪਾਈਪਾਂ ਹੋ ਗਈਆਂ ਸਟਾਰਟ ਫੁੱਲਣੀਆਂ ਇਹਦੀਆਂ। ਆ ਝੰਡਾ ਪੱਤਾ ਕੱਢਿਆ ਜੀ।
Okay sir.
ਕੀ ਹਾਲ ਚਾਲ ਆ?
ਵਧੀਆ ਬਾਈ।
ਲਓ ਵੀ ਬੋੜਾ ਮੇਰਾ ਯਾਰ ਫੇਰ ਆ ਗਿਆ ਅੱਜ, ਕਹਿੰਦਾ ਵੀ ਸਪਰੇਅ ਕਰਨੀ ਕਰਨੀ ਹੈ।
ਆ ਗਿਆ ਬਾਈ, ਕਰਨੀ ਆ ਬਾਈ।
ਅੱਜ ਬਈ ਟੀਮ ਲੈ ਕੇ ਆ, ਕਿੰਨੇ ਸੈੱਟ ਅੱਜ?
ਅੱਜ ਬਈ ਚਾਰਾਂ ਦਾ।
ਇਹ ਕਹਿੰਦਾ ਇਹ ਮੁੰਡਾ ਪੰਜਾਂ ਦਾ ਯਾਰ, ਇੱਕ ਫੇਰ ਮਿਸ ਹੋ ਗਿਆ।
ਪੰਜ ਇੱਕ ਲਿਆਂਦਾ ਨਹੀਂ ਫਿਰ ਬਾਈ, ਮੈਚ ਹੋ ਗਿਆ ਬਾਈ।
ਚੱਲ ਕੋਈ ਨਹੀਂ, ਹੋਰ ਕਾਇਮ ਚੜ੍ਹਦੀ ਕਲਾ, ਕੰਮ ਕੁਮ ਕਿਵੇਂ ਆ?
ਪੰਜਾਂ ਪੰਜਾਂ ਵਧੀਆ ਬਾਈ, ਕੰਮ ਕੁਮ ਬਾਹਰ।
ਲੈ ਵੀ ਬੰਦੇ ਦੀ ਸਪੋਰਟ ਕਰੋ, ਉੱਤੇ ਨੰਬਰ ਵੀ ਚੱਲੀ ਜਾਂਦਾ। ਕੰਮ ਬਹੁਤ ਆ, ਪਰ ਹੋਰ ਕੰਮ ਬਾਈ ਵੱਧ ਤੋਂ ਵੱਧ ਦਿਓ ਵੀਰ ਨੂੰ, ਸਪੋਰਟ ਕਰੋ ਹਨਾ, ਖਿੱਚ ਕੇ ਰੱਖੋ।
ਸਹੀ ਗੱਲ ਆ ਬਾਈ। ਹਾਂ
ਅਸੀਂ ਵੀ ਬਾਈ ਕੰਮ ਕਰਕੇ, ਕੰਮ ਤਾਂ ਅਸੀਂ ਵੀ ਕਰਦੇ ਆ, ਪਰ ਅਸੀਂ ਵੀ ਚੌਦਾਂ ਲੱਖ ਰੁਪਈਆ ਜਮ੍ਹਾਂ ਕਰਾਉਣਾ, ਠੀਕ ਆ, ਬੈਂਕ 'ਚ ਕਿ ਨਹੀਂ?
ਹਾਂ, ਠੀਕ ਆ ਬਾਈ, ਕਰਾ ਕਰਾਵਾਂਗੇ ਬਾਈ।
ਲਓ ਵੀ ਸਪਰੇਅ ਆਈ ਤੁਹਾਨੂੰ ਦੱਸਦਾ ਮੈਂ ਕਿਹੜੀ ਕਰਨ ਲੱਗਾ। ਬੰਦੇ ਹੋਰ ਆਉਂਦੇ ਪਏ ਦੋ ਹਜੇ, ਉਹ ਆਉਂਦੇ ਸਾਡੇ ਬੰਦੇ ਤੇ ਆ ਸਾਰਿਆਂ ਦੀ ਬਣਾ ਦਿੰਨੇ।
ਹਾਂ, ਵੀਡੀਓ ਬਣੂਗੀ ਸਾਰਿਆਂ ਦੀ, ਸਾਰਿਆਂ ਦੀ ਵੀਡੀਓ ਬਣੂਗੀ।
ਹਾਂ ਯੋਧਿਆ, ਕੀ ਹਾਲ ਆ?
ਬਣਾ ਦੇ, ਬਣਾ ਦੇ, ਸਾਰੇ ਬਣਾ ਦੇ।
ਕਾਇਮ ਆ, ਪੂਰੀ ਚੜ੍ਹਦੀ ਕਲਾ? ਸੈੱਟ ਟੁੱਟਣਾ ਨਹੀਂ ਚਾਹੀਦਾ।
ਨਹੀਂ ਨਹੀਂ, ਜਾ ਯਾਰ, ਸਵਾਲ ਹੀ ਨਹੀਂ ਪੈਦਾ ਹੁੰਦਾ।
ਹਾਂ, ਆਹ ਦੋ ਬੰਦੇ ਆ ਆਉਂਦੇ ਆ ਬਾਈ, ਸੈੱਟ ਇਹਨਾਂ ਦਾ ਪੰਜਾਂ ਦਾ ਵੈਸੇ, ਤੇ ਅੱਜ ਹੈਗੇ ਚਾਰ ਬੰਦੇ, ਇੱਕ ਨੂੰ ਥੋੜਾ ਜਿਹਾ ਕੰਮ ਪੈ ਗਿਆ।
ਕੋਈ ਨਹੀਂ, ਕੋਈ ਨਹੀਂ।
ਸਿੱਧਾ ਹੋ ਸੀਰਿਆ, ਕਿਵੇਂ, ਕੀ ਹਾਲ ਆ ਬਾਈ? ਹੋਰ ਕਾਇਮ ਆ? ਬਾ ਐਨ ਚੜ੍ਹਦੀ ਕਲਾ। ਲਓ ਵੀ ਆਪਣਾ ਝੋਨਾ ਨਸਾਰੇ ਤੇ ਆ ਸਮਝ ਲਓ, ਤੇ ਪਾਈਪਾਂ ਫੁੱਲਣੀਆਂ ਸਟਾਰਟ ਆ। ਤੇ ਉਦੋਂ ਵੀਡੀਓ 'ਚ ਕਿਹਾ ਸੀ ਵੀ ਆਪਾਂ ਇੱਕ ਸਪਰੇਅ ਕਰਨੀ ਆ, ਤੇ ਅੱਜ ਤੁਹਾਨੂੰ ਉਹ ਸਪਰੇਅ ਦੱਸਦੇ ਆ ਵੀ ਕਿਹੜੀ ਆ। ਤੁਸੀਂ ਵੀ ਜ਼ਰੂਰ ਕਰ ਲਿਆ ਜੋ। ਬਾਕੀ ਆਪਾਂ ਐਡੇ ਕੋਈ ਬਾਹਲੇ ਮਾਹਰ ਤਾਂ ਹੈ ਨਹੀਂ, ਪਰ ਜਿਹੜੀ ਆਪਾਂ ਚੀਜ਼ ਕਰਨ ਲੱਗੇ ਉਹ ਆਪਾਂ ਦਿਖਾ ਕੇ ਕਰਾਂਗੇ। ਲਓ ਜੀ, ਆਹ ਕਰਨ ਲੱਗੇ ਆਪਾਂ ਪੋਟਾਸ਼ੀਅਮ, ਮੈਗਨੀਸ਼ੀਅਮ ਤੇ ਬੋਰਨ ਤੇ ਫਾਸਫੋਰਸ।
ਇਹ ਦੋ ਬੱਟੇ ਲਾ ਕੇ ਕਿਤੇ ਥੱਲੇ ਰੱਖ ਦੋ।
ਆ ਬਾਈ ਸਪਰੇਅ ਕਰਨ ਲੱਗੇ ਆ, ਇਹਦਾ ਰਿਜ਼ਲਟ ਬਹੁਤ ਵਧੀਆ ਆਪਾਂ ਐਨ ਪੀ ਕੇ। ਹਾਂ, ਅੱਗੇ ਮੈਂ ਹੋਰ ਕਰਦਾ ਨਾ ਕੱਲੀ ਤੇਰਾਂ ਜ਼ੀਰੋ ਪੰਤਾਲੀ, ਤੇ ਐਤਕੀ ਆਹ ਪਾਉਣ ਲੱਗੇ ਆ। ਵੀਰ ਕਹਿੰਦਾ ਵੀ ਇਹਦਾ ਰਿਜ਼ਲਟ ਬਹੁਤ ਵਧੀਆ, ਤੇ ਨਾਲ ਆਪਾਂ ਬੋਰਨ ਥੋੜੀ ਜਿਹੀ ਹੋਰ ਐਡ ਕਰਨੀ ਆ ਵੀਹ ਪਰਸੈਂਟ ਵਾਲੀ, ਇਹ ਵੀ ਨਾਲ ਪਾਉਣੀ ਆ। ਤੇ ਬਾਕੀ ਇੱਧਰ ਚਾਵਾਂ ਚੂਵਾਂ ਪੀਂਦੇ ਆ, ਠੰਡਾ ਠੰਡਾ ਪਾਣੀ ਪੀਂਦੇ ਆ ਯੋਧੇ। ਅੱਜ ਸ਼ਾਮ ਦਾ ਵੇਲਾ, ਜ਼ਰੂਰ ਸਪਰੇਅ ਜਿਹੜੀ ਸ਼ਾਮ ਨੂੰ ਜ਼ਰੂਰ ਕਰਿਓ, ਠੀਕ ਹੈ ਨਾ?
ਜ਼ਰੂਰੀ ਬਾਈ, ਜ਼ਰੂਰੀ।
ਤੇ ਚੌਦਾਂ ਲੱਖ ਰੁਪਈਆ ਬੋੜੇ ਦੇ ਅਕਾਊਂਟ 'ਚ ਆਪਾਂ ਜਮ੍ਹਾਂ ਕਰਾ ਦੇਣਾ ਸਿਰਫ ਆ ਪੂੰਡ ਕਰ ਕਰਕੇ। ਸਹੀ ਆ?
ਠੀਕ ਆ ਬਾਈ।
ਤੂੰ ਚੁਰਾਸੀ ਪੂੰਡ ਨਹੀਂ ਪਾ ਸਕਦਾ ਹੈਂ?
ਨਹੀਂ ਪਾ ਸਕਦੇ ਬਾਈ।
ਕਿੰਨੇ ਪਾਏਗਾ ਜ਼ੋਰ ਲਾ ਕੇ ਵੀ ਪੂਰਾ?
ਜ਼ੋਰ ਲਾ ਕੇ ਪੰਜਾਹ ਪੁੰਡੇ ਬਾਈ।
ਪੰਜਾਹ ਐਂਡ ਹਨਾ, ਉਸ ਤੋਂ ਬਾਅਦ ਐਂਡ
ਐਂਡ ਆ ਜਮਾ। ਹਾਂ,
ਹੈ
ਉਹਨੂੰ ਵੀ ਪੁੱਛ ਲਾ ਬਾਈ, ਉਹ ਵੱਡਾ ਭਰਾ, ਉਹਨੂੰ ਵੀ ਪੁੱਛ ਲਾ।
ਹੈ ਚਾਲੀ ਪੰਤਾਲੀ ਮਸਾਂ ਇੰਨਾ ਕਹਣਾ।
ਹੂੰ
ਤੇ ਜੇ ਆਪਣੇ ਵਰਗੇ ਇਧਰ ਪੋਲੇ ਵਾਹਣ ਹੁਣ ਪੱਕੇ, ਉਧਰ ਤਾਂ ਥੋੜਾ ਹਨਾ, ਜੇ ਕੋਈ ਰੇਤਲਾ ਵਾਹਣ ਤੇ ਉਧਰ ਜ਼ਿਆਦਾ ਪੈ ਸਕਦੇ।
ਫੇਰ ਬਾਈ ਇੰਨੇ ਨਹੀਂ ਪੈਂਦੇ। ਇੱਧਰ ਵੀ ਬਾਈ, ਇੱਧਰ ਚਾਲੀ ਪੈ ਸਕਦੇ।
ਚਾਲੀ ਉਧਰ, ਪੰਤਾਲੀ ਹਨਾ, ਪੰਜਾਹ ਉਧਰ ਪੈ ਜਾਣਗੇ, ਇੱਧਰ ਚਾਲੀ ਪੈਣਗੇ ਨਾ।
ਹੂੰ ਇੱਧਰ ਪੰਜਾਹ। ਹਾਂ, ਚੀਜ਼ਾਂ ਬਾਈ ਉਹਨੂੰ
ਚਲੋ ਲੋ ਬਈ ਆਪਾਂ ਆਹ ਦੇਖ ਲਓ, ਇਹ ਚ ਵੈਸੇ ਨਾਈਟ੍ਰੋਜਨ ਹੈ ਨਹੀਂ, ਯੂਰੀਆ ਹੈ ਨਹੀਂਗੀ, ਹਰਾ ਹਰਾ ਹੀ ਹੋ ਜਾਣਾ ਪਾਣੀ। ਬਾਕੀ ਇਹ ਪਹਿਲੀ ਵਾਰੀ ਕਰਨ ਲੱਗਾ, ਅੱਗੇ ਤੇਰਾਂ ਜ਼ੀਰੋ ਪੰਤਾਲੀ ਕੱਲੀ ਕਰੀ ਦੀ ਆ।
ਲੈ।
ਆਹ ਵੇਖੋ ਵਾਲਾ ਮਾਰ ਆ ਗਿਆ।
ਲਓ ਜੀ, ਆਵੇ ਪਾਈਪਾਂ ਫੁੱਲਣੀਆਂ ਹੋ ਗਈਆਂ ਸਟਾਰਟ ਤੇ ਉਦੋਂ ਆਪਾਂ ਇਹ ਸਪਰੇਅ ਕਰਨੀ ਆ। ਆਵੇ ਪਾਈਪਾਂ ਹੋ ਗਈਆਂ ਸਟਾਰਟ ਫੁੱਲਣੀਆਂ ਇਹਦੀਆਂ। ਆ ਝੰਡਾ ਪੱਤਾ ਕੱਢਿਆ ਨਾ, ਉਦੋਂ ਇਹਦਾ ਰਿਜ਼ਲਟ ਸਹੀ ਮਿਲਦਾ। ਵੈਸੇ ਤਾਂ ਮੈਂ ਤਾਂ ਵੈਸੇ ਇਸ ਕੰਡੀਸ਼ਨ ਤੇ ਆ ਕੇ ਸਪਰੇਅ ਕਰ ਦਿੰਦਾ ਵੀ ਜੋ ਸਾਰੀਆਂ ਪਾਈਪਾਂ ਫੁੱਲ ਜਾਂਦੀਆਂ ਨਾ ਇਹਦੀਆਂ, ਜਦੇ ਸਪਰੇਅ ਕਰ ਦਿੰਦਾ। ਸਾਰੀਆਂ ਪਾਈਪਾਂ ਫੁੱਲਣੀਆਂ ਸਟਾਰਟ ਹੋ ਗਈਆਂ ਇਹਦੀਆਂ। ਹੁਣ ਹੀ ਕਰਨੀ ਜਿਹੜੀ ਆਪਾਂ ਸਪਰੇਅ ਕਰਨੀ ਆ। ਹਾਂ ਲੈ ਵੇ ਹੁਣ ਸਰ ਸਾਡਾ ਭੂੰਡ ਨਹੀਂ ਚੱਲਿਆ ਤੇ ਆ ਦੇਸੀ ਜਗਾੜ ਲਾਤਾ ਬਾਈ। ਵਾਕਿਆ ਕਹਿੰਦੇ ਜਗਾੜੀ ਹੁੰਦੇ ਬੰਦੇ ਹੈ, ਲਾਤਾ ਜਗਾੜ ਆ, ਤਾਰ ਲਾਤੀ ਰੇਸ ਵਾਲੀ ਸਿੱਧੀ, ਰੱਸੀ ਨਾਲ ਹੀ ਕੰਮ ਚਲਾਤਾ। ਅਜੇ ਭੂੰਡ ਕੋਈ ਚੱਕਿਆ ਨਹੀਂ, ਪਤਾ ਨਹੀਂ ਕਿਹੜਾ ਬੰਦਾ ਟੱਕਰ ਗਿਆ ਅੱਜ। ਹੈ ਕਿਹੜਾ ਬੰਦਾ ਮੱਥੇ ਲੱਗਾ ਸੀ?
ਪਤਾ ਨਹੀਂ ਕਿਹੜਾ ਲੱਗਿਆ, ਕੱਲਾ ਆਇਆ ਯਾਰ ਇਹ।
ਕਾਲੀ ਚ ਬਹੁਤ ਆਇਆ ਸੀ ਅੱਜ, ਆਉਣ ਸਾਰੀ ਭੂੰਡਾ ਖਰਾਬ ਹੋ ਗਿਆ ਬੋੜੇ ਦਾ ਬਾਈ। ਹੁਣ ਵੈਸੇ ਤਾਰ ਲੈਣ ਗਿਆ, ਆਉਂਦਿਆਂ ਨੂੰ ਸੀਰੇ ਨੇ ਲਾਤਾ ਜਗਾੜ ਆਪਦਾ ਬਾਈ। ਵਾਕਿਆ ਜਗਾੜ ਨਾਲ ਹੀ ਅੱਧੇ ਪੰਜਾਬ 'ਚ ਕੰਮ ਚੱਲਦੇ ਬਾਈ, ਇਹ ਜਗਾੜੀ ਕੰਮ ਚੱਲਦੇ ਆ। ਇਹ ਸਪਰੇਅ ਤੇ ਵੀ ਵੱਧ ਤੋਂ ਵੱਧ ਭੂੰਡ ਲਾਉਣੇ ਚਾਹੀਦੇ ਆ। ਵੈਸੇ ਆਪਾਂ ਤਾਂ ਪੰਜ ਹੀ ਲਾ ਰਹੇ ਆ, ਤੇ ਨਾਲੇ ਤਾਂ ਚਾਰਾਂ ਨਾਲ ਨਾ ਪੰਜਾਂ ਨਾਲ ਕੋਈ ਜਗ੍ਹਾ ਨਹੀਂ ਰਹਿੰਦੀ, ਨਾਲੇ ਵੱਧ ਹੀ ਪਾਣੀ ਇਹਦੇ ਨਾਲ ਲਾਉਣਾ ਪੈਂਦਾ। ਪੰਜ ਭੂੰਡਾਂ ਨਾਲ ਸਹੀ ਸਰ ਜਾਂਦਾ। ਬਾਕੀ ਇਹ ਸ਼ਾਮ ਨੂੰ ਕਰੋ ਤਾਂ ਬਾਹਲਾ ਵਧੀਆ। ਆਪਾਂ ਸ਼ਾਮ ਨੂੰ ਕਰਨ ਲੱਗੇ ਹਾਂ, ਟਾਈਮ ਛੇ ਵੱਜ ਗਏ ਆ, ਪਰ ਹਜੇ ਧੁੱਪ ਬਹੁਤ ਆ। ਰਾਤੇ ਰਾਤ ਇਹਦਾ ਵਧੀਆ ਹੁੰਦਾ ਤੇ ਨਹੀਂ ਦੁਪਹਿਰੇ ਥੋੜਾ ਜਿਹਾ ਸੇਕ ਵੱਧ ਹੁੰਦਾ। ਟੈਂਪਰੇਚਰ ਲੋ 'ਚ ਹੀ ਕਰਨੀ ਚਾਹੀਦੀ ਆ ਮੇਰੇ ਹਿਸਾਬ ਨਾਲ ਤਾਂ, ਬਾਕੀ ਤੁਹਾਡੀ ਆਪਦੀ ਮਰਜ਼ੀ ਭਾਈ। ਵੈਸੇ ਮੈਂ ਹਰ ਸਾਲ ਹੀ ਕਰਦਾ ਹੁੰਦਾ ਐਨ ਪੀ ਕੇ, ਰਿਜ਼ਲਟ ਬਹੁਤ ਵਧੀਆ ਇਹਦਾ। ਫੋਕ ਬਹੁਤ ਘੱਟ ਬਣਦਾ ਮੰਡੀ ਦੇ ਵਿੱਚ ਤੇ ਦਾਣੇ ਦੀ ਕੁਆਲਿਟੀ ਵਧੀਆ ਬਣਦੀ ਹੈ, ਝਾੜ 'ਚ ਬਹੁਤ ਫਰਕ ਪੈਂਦਾ। ਆਹ ਸਪਰੇਅ ਜ਼ਰੂਰ ਕਰੋ ਬਈ, ਝਾੜ ਬਹੁਤ ਵੱਧਦਾ ਇਹਦੇ ਨਾਲ। ਹੈ ਸਸਤੀ ਚੀਜ਼ ਆ ਤੇ ਪਰ ਇਹਦੇ 'ਚ ਕਰਵਾਉਣ ਦਾ ਵੱਧ ਖਰਚਾ ਪੈਂਦਾ, ਆਪ ਇਹ ਸਸਤੀ ਹੈ, ਪਰ ਇਹ ਬਹੁਤ ਵਧੀਆ, ਬਹੁਤ ਸਸਤੀ ਤੇ ਰਿਜ਼ਲਟ ਬਹੁਤ ਵਧੀਆ ਤੇ ਝਾੜ ਬਹੁਤ। ਲਓ ਵੇ ਮਿੱਤਰੋ, ਕੰਮ ਚੱਲੀ ਜਾਂਦਾ ਪੂਰਾ ਜ਼ੋਰਾਂ ਤੇ, ਪਰ ਅੱਜ ਹੁਮਸ ਘੁੱਟ ਜਿਹਾ ਵੀ ਬਹੁਤ ਹੋਇਆ ਪਿਆ, ਹਵਾ ਵੀ ਨਹੀਂ ਚੱਲਦੀ। ਤੇ ਬਾਕੀ ਸ਼ਾਮ ਹੋ ਗਈ ਆ, ਇਧਰੋਂ ਬੱਦਲ ਜਿਹਾ ਬਣਦਾ, ਵੈਸੇ ਥੱਲੇ ਹੀ ਆ। ਤੇ ਬਾਬਾ ਮਿਹਰ ਹੀ ਰੱਖੀ। ਵੈਸੇ ਉਦੋਂ ਜਿਹੜੀ ਸਪਰੇਅ ਕੀਤੀ ਸੀ ਬਾਬੇ ਨੇ ਮਿਹਰ ਹੀ ਕੀਤੀ, ਮੀਂਹ ਉਦੋਂ ਦਾ ਜਮਾਂ ਹੀ ਨਹੀਂ ਪਿਆ ਤੇ ਬਚਾਅ ਹੋ ਗਿਆ। ਬਾਕੀ ਸ਼ਾਮ ਦਾ ਵੇਲਾ ਮੇਰੇ ਹਿਸਾਬ ਨਾਲ ਸਪਰੇਅ ਕਰਨ ਦਾ ਬੈਸਟ ਆ, ਤੇ ਸ਼ਾਮ ਨੂੰ ਹੀ ਸਪਰੇਅ ਕਰਨੀ ਚਾਹੀਦੀ ਆ, ਤੇ ਕਿਉਂਕਿ ਇਹਦੇ ਨਾਲ ਹੁਣ ਸ਼ਾਮ ਨੂੰ ਤਰੇਲ ਵੀ ਪੈ ਜੂਗੀ ਤੇ ਵਧੀਆ ਮੇਰੇ ਹਿਸਾਬ ਨਾਲ ਵਧੀਆ ਹੁੰਦਾ, ਕਿਉਂਕਿ ਹੁਣ ਜਿਹੜਾ ਟੈਂਪਰੇਚਰ ਆ ਉਹ ਵੀ ਡਾਊਨ ਹੋ ਜੂਗਾ ਇਸ ਵੇਲੇ। ਦੁਪਹਿਰੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਤਪਸ਼ ਬਹੁਤ ਹੁੰਦੀ ਆ। ਬਾਕੀ ਅੱਡੋ ਅੱਡ ਆਪੋ ਆਪਣਾ ਕੰਮ ਆ ਨਾ। ਆ ਵੀ ਤਰੇਲ ਪੈਣੀ ਸਟਾਰਟ ਹੋ ਗਈ ਆ। ਬਾਕੀ ਇੱਧਰਲੇ ਵਾਹਨ ਚ ਕਹਿੰਦੇ ਵੀ ਖੋਬਾ ਬਹੁਤ ਥੋੜਾ ਪਾਣੀ ਸੁਕਾ, ਵੈਸੇ ਪਾਣੀ ਮੈਂ ਸੁਕਾ ਕੇ ਲਾਇਆ ਸੀਗਾ ਤੇ ਹੁਣ ਥੋੜਾ ਚਲੋ ਹਜੇ ਦੋ ਦਿਨ ਇੱਧਰ ਪਾਣੀ ਨਹੀਂ ਲਾਉਂਦੇ, ਇੱਧਰ ਹੀ ਲਾਵਾਂਗੇ। ਇਹ ਵਾਹਨ ਥੋੜਾ ਜਿਹਾ ਘੱਟ ਪੋਲਾ, ਯਾਨੀ ਇੱਧਰ ਪਾਣੀ ਦੀ ਸ਼ਾਰਟੇਜ ਰਹਿੰਦੀ ਹੈ, ਇੱਧਰ ਪਾਣੀ ਫੁੱਲ ਰਹਿੰਦਾ।
ਬਾਕੀ ਹੁਣ ਕੇਰਾਂ ਪਾਣੀ ਸੁਕਾ ਦਿਆਂਗੇ ਤੇ ਮਗਰੋਂ ਤਾਂ ਜਦੋਂ ਇਹਨੂੰ ਪਾਣੀ ਵੱਧ ਹੀ ਚਾਹੀਦਾ ਜੇ ਨਿਸਰਨਾ ਸਟਾਰਟ ਹੋ ਗਿਆ। ਬਾਕੀ ਵੀ ਇਸ ਸਪਰੇਅ ਦਾ ਆਪਾਂ ਨੂੰ ਰਿਜ਼ਲਟ ਬਹੁਤ ਮਿਲਦਾ ਬਈ, ਵਧੀਆ, ਆਪਾਂ ਤਾਂ ਹੀ ਕਰੀਦੀ ਆ। ਹੈ ਸਸਤੀ ਬਟ ਰਿਜ਼ਲਟ ਬਹੁਤ ਵਧੀਆ ਮਿਲਦਾ। ਅੱਗੇ ਤੇਰਾਂ ਜ਼ੀਰੋ ਪੰਤਾਲੀ ਕੱਲੀ ਕਰੀਦੀ, ਐਤਕੀ ਨਾਲ ਬੋਰਨ ਵੀ ਪਾਈ ਆ। ਦੇਖਦੇ ਆ ਰਿਜ਼ਲਟ ਤੁਹਾਨੂੰ ਹਫਤੇ ਦੇ ਵਿੱਚ ਦਵਾਂਗੇ। ਐ ਸੋਹਣੇ ਲੱਗਦੇ ਆ, ਕੋਈ ਉਧਰ ਤੁਰਿਆ ਫਿਰਦਾ, ਕੋਈ ਉਧਰ। ਤੇ ਜੇ ਪੰਜ ਹੋ ਜਾਣ ਫਿਰ ਸਹੀ ਹੁੰਦੇ ਆ। ਹੁਣ ਚਾਰ ਬੰਦੇ ਸੀਟੀਆਂ ਮਾਰਦੇ ਵਿੱਚ। ਐ ਠੀਕ ਆ ਯਾਰ, ਠੀਕ ਆ, ਮਾਰਦਾ ਸੀਟੀਆਂ ਬਈ ਜੇ ਤੁਹਾਨੂੰ ਸੁਣੀ ਹੋਵੇ ਤਾਂ। ਐ ਤੇਰੀ, ਐ ਤੇਰੀ, ਉੱਚਾ ਰੱਖ, ਉੱਚਾ ਓਏ ਬਸ। ਠੀਕ ਆ, ਠੀਕ ਆ। ਹਾਏ ਹੋ ਗਏ, ਹਾਏ ਹੋ ਗਏ ਖਾਸ਼ਾ। ਵਾਹ ਬਦਲ ਮੁੱਕ ਗਿਆ।
ਮੁੱਕ ਗਿਆ ਬਾਈ।
ਚਲੋ ਜੀ, ਮਾਰਦੇ ਰੇਸਾਂ ਹੁਣ।
ਹਾਂ, ਕੰਮ ਵਧੀਆ ਹੋ ਗਿਆ ਬਾਈ, ਕੰਮ ਵਧੀਆ ਹੋ ਗਿਆ।
ਹਾਂ, ਕਿੰਨੇ ਰਹਿ ਗਏ? ਦੋ।
ਵਧੀਆ, ਦੋ ਰਹਿ ਗਏ।
ਚਲੋ ਸੈੱਟ ਰਿਹਾ।
ਹਾਂ ਬਾਈ, ਓਕੇ ਬਾਈ।
ਇੱਧਰ ਤਾਂ ਨਹੀਂ ਖੋਬਾ, ਇੱਧਰ ਹੈਗਾ ਨਾ।
ਨਹੀਂ, ਸਹੀ ਆ। ਹਾਂ, ਓਕੇ ਓਕੇ ਵੀਰੇ, ਓਕੇ।
ਚੱਲ ਕੋਈ ਨਹੀਂ, ਆ ਜਾ। ਇਹ ਯਾਰਾਂ ਦਾ ਯਾਰ ਆ ਬਈ, ਇਹਨੂੰ ਮੌਕਾ ਜ਼ਰੂਰ ਦਿਓ। ਇਹ ਯਾਰਾਂ ਦਾ ਯਾਰ ਆ ਬੰਦਾ, ਵਧੀਆ ਸਪਰੇਅ ਕਰਦਾ, ਇੱਕ ਨੰਬਰ।
ਹਾਂ, ਸਹੀ ਗੱਲ ਆ ਬਾਈ। ਹਾਂ,
ਐਂਡ ਤੱਕ ਕਰਾਇਆ ਜੋ ਪੰਜ ਬੰਦਿਆਂ ਦਾ ਸੈੱਟ ਆ ਇਹਨਾਂ ਦਾ, ਨਹੀਂ ਤਾਂ ਚਾਰ ਤਾਂ ਪੱਕੇ ਹੀ ਆ।
ਸਹੀ ਗੱਲ। ਹਾਂ ਬਾਈ, ਸਹੀ। ਹਾਂ, ਓਕੇ ਬਾਈ।
ਚਲੋ ਨੰਬਰ ਬਹੁਤ ਬੋਰਡ ਆਪਣੇ।
ਬਾਹਠ ਅੱਠ ਸੌ ਬੱਤੀ ਬਾਈ, ਵੀਹ ਪੰਜ ਸੌ ਇੱਕ।
ਹਾਂ, ਲੈ ਵੀ ਮਿੱਤਰੋ, ਵੀਰ ਦਾ ਨੰਬਰ ਵੀ ਸਕਰੀਨ ਤੇ ਚੱਲੀ ਜਾਂਦਾ, ਜਰੂਰ ਬਾਈ ਇਹ ਨੰਬਰ ਤੇ ਕਨੈਕਟ ਕਰੋ। ਬਹੁਤ ਵਧੀਆ ਸਪਰੇਅ ਕਰਦਾ, ਸਪਰੇਅ ਹੋਰ ਵੀ ਕਰਦੇ ਹੋਣਗੇ ਪਰ ਇਹ ਮਿਹਨਤੀ ਬੰਦਾ ਬਾਈ, ਲਾਰੇ ਨਹੀਂ ਲਾਉਂਦਾਗਾ ਤੇ ਵਧੀਆ ਵੀਰ ਸਪਰੇਅ ਕਰਦੇ ਆ, ਸੀਰੇ ਹੋਣੀ ਨਾਲ ਹੁੰਦੇ ਆ। ਜਦੋਂ ਮਰਜ਼ੀ ਫੋਨ ਕਰਿਆ ਜੋ ਤੇ ਵਧੀਆ ਸਪਰੇਅ ਕਰਨਗੇ। ਠੀਕ ਆ, ਵਧੀਆ ਕਰੋਗੇ, ਕੰਪਲੇਂਟ ਤਾਂ ਨਹੀਂ ਕੋਈ?
ਵਧੀਆ ਬਾਈ ਜੀ, ਵਧੀਆ, ਪੂਰਾ ਇੱਕ ਨੰਬਰ।
ਬਾ ਠੀਕ ਆ ਬਾਈ, ਹੋਰ ਓਕੇ ਹੁਣ?
ਵਧੀਆ ਬਾਈ, ਹਾਂ ਜੀ,
ਲਓ ਜੀ, ਸਾਡਾ ਕੰਮ ਨਿਬੜ ਗਿਆ, ਹੁਣ ਚੱਲਦੇ ਆ। ਚਲੋ ਬਈ, ਚੱਕੋ ਸੰਦ ਬੜਾ।
ਠੀਕ ਹੈ ਜੀ, ਓਕੇ ਬਾਈ ਜੀ।